ਸਾਰੀਆਂ ਭੈਣਾਂ ਨੂੰ ਮੇਰੀ ਨਵਰਾਤਰਿਆਂ ਦੀ ਜੈ ਮਾਤਾ ਦੀ। ਅੱਜ ਤੁਹਾਡੇ ਵਾਸਤੇ ਇੰਨੀ ਸੋਹਣੀ ਵੈਰਾਈਟੀ ਲੈ ਕੇ ਆ ਜੀ, ਵੈਰਾਈਟੀ ਚੈੱਕ ਕਰੀ ਚੱਲੋ। ਮੈਂ ਕਹਿੰਦਾ ਰੇਟ ਦੇ ਧਮਾਕੇ ਹੋਣੇ ਆ। ਪਹਿਲੀ ਵੈਰਾਈਟੀ ਆਪਣੀ ਚੈੱਕ ਕਰੋ ਜੀ, ਬਚਿੱਤਰਾ ਬੇਸ ਦੇ ਉੱਤੇ ਪੂਰਾ ਰਹਿਣਾ ਜੀ ਫਰੰਟ। ਆ ਚੈੱਕ ਕਰੋ ਜੀ, ਪੂਰਾ ਜਰੀ ਦਾ ਵਰਕ ਰਹੇਗਾ ਜੀ, ਧਾਗੇ ਦਾ ਵਰਕ। ਔਰ ਦੁਪੱਟਾ ਚੈੱਕ ਕਰੋ ਜੀ, ਕਿੰਨਾ ਸੋਹਣਾ ਦੁਪੱਟਾ, ਟੂ ਸਾਈਡ ਵਰਕ, ਪੂਰਾ ਹੈਵੀ ਦੁਪੱਟਾ। ਆ ਚੈੱਕ ਕਰਾਓ ਜੀ। ਔਰ ਕਲਰ ਮਿਲਨੇ ਆ ਚਾਰ, ਚਾਰੋਂ ਰੰਗ ਸੁਪਰ ਹਿੱਟ। ਰੇਟ ਧਿਆਨ ਨਾਲ ਸੁਣਨਾ ਜੀ, ਡਿਜ਼ਾਈਨ ਦਿਖਾਊਂਗਾ ਦੋ, ਦੋਨੋਂ ਡਿਜ਼ਾਈਨ ਸੁਪਰ ਹਿੱਟ ਆ ਜੀ। ਆ ਚੈੱਕ ਕਰੋ ਜੀ ਦੂਸਰਾ ਡਿਜ਼ਾਈਨ, ਪੂਰੇ ਫਰੰਟਾਂ ਦੇ ਡਿਜ਼ਾਈਨ ਹੋਣਗੇ, ਪੂਰੇ ਜਾਲ ਦੁਪੱਟੇ। ਆ ਚੈੱਕ ਕਰਾਓ ਜੀ, ਆ ਲਓ ਜੀ, ਦੁਪੱਟੇ ਵੀ ਐਨ ਸੋਹਣੇ, ਟੂ ਸਾਈਡ ਵਰਕ, ਭਾਰੀ ਦੁਪੱਟੇ। ਮੈਂ ਕਹਿੰਦਾ ਰੇਟ ਦੇ ਹੋਣੇ ਧਮਾਕੇ। ਪਹਿਲੀ ਵੈਰਾਈਟੀ ਦਾ ਰੇਟ ਰਹਿਣਾ ਜੀ ਆਪਣਾ ਬਚਿੱਤਰਾ ਬੇਸ ਦੇ ਉੱਤੇ ਆਲ ਓਵਰ ਸੂਟ।
ਹਾਂਜੀ।
525, 625 ਮਾਰਕੀਟ ਦੇ ਵਿੱਚ ਵਿਕ ਰਿਹਾ ਜੀ।
ਆਪਾਂ ਨੇ ਕਿਆ ਦੇਣਾ ਵੀਰ ਜੀ?
ਆਪਾਂ ਨੇ ਰੇਟ ਦੇਣਾ ਸਿਰਫ 365 ਰੁਪਏ ਦੇ ਵਿੱਚ। ਵੈਰਾਈਟੀ ਚੈੱਕ ਕਰ ਲਓ। ਮੈਂ ਕਿਹਾ ਵੀਰ ਜੀ, ਸਿਰਫ 365 ਰੁਪਏ ਦੇ ਵਿੱਚ।
ਲਓ ਜੀ, ਲੈ ਜਾਓ 365 ਰੁਪਏ ਜੀ।
ਇੱਕ ਚੋਂ ਇੱਕ ਵੈਰਾਈਟੀ ਦਿਖਾਊਂਗਾ, ਵੈਰਾਈਟੀ ਚੈੱਕ ਕਰੀ ਚੱਲੋ।
ਠੀਕ ਆ ਜੀ।
ਆ ਲਓ ਜੀ, ਦੂਸਰਾ ਆਰਟੀਕਲ ਆਣਾ ਜੀ ਆਪਣਾ ਮਸਲੀਨ ਬੇਸ ਦੇ ਉੱਤੇ, ਬਹੁਤ ਹੀ ਸੋਹਣਾ ਕੰਮ।
ਹਾਂਜੀ।
ਚੈੱਕ ਕਰੋ ਜੀ, ਨਾਲ ਬ੍ਰਸ਼ ਪ੍ਰਿੰਟ ਦਾ ਕੰਮ ਹੋਇਆ ਜੀ।
ਅੱਛਾ ਜੀ।
ਔਰ ਦੁਪੱਟਾ ਚੈੱਕ ਕਰੋ ਵੀਰ ਜੀ, ਮਸਲੀਨ ਦਾ ਦੁਪੱਟਾ ਰਹੇਗਾ, ਬ੍ਰਸ਼ ਪ੍ਰਿੰਟ ਦਾ ਕੰਮ।
ਇਹ ਵੀ ਖੁੱਲਾ ਚੌੜਾ ਦੁਪੱਟਾ ਜੀ ਪੂਰਾ।
ਮੈਂ ਕਹਿੰਦਾ ਜੀ ਕਲਰ ਚੈੱਕ ਕਰਾਓ, ਕਲਰ ਕਿੰਨੇ ਸੋਹਣੇ ਆ।
ਹਾਂਜੀ।
ਚਾਰ ਰੰਗਾਂ ਦੀ ਫੈਮਿਲੀ, ਮੈਂ ਕਹਿੰਦਾ ਚੈੱਕ ਕਰੀ ਚਲੋ ਵੈਰਾਈਟੀ। 525, 625 ਰੇਟ।
ਹਾਂਜੀ।
ਆਪਾਂ ਨੇ ਰੇਟ ਦੇਣਾ ਸਿਰਫ 395 ਰੁਪਏ ਦੇ ਵਿੱਚ।
ਕਿਆ ਬਾਤ ਹੈ ਜੀ, 395 ਰੁਪਏ।
ਮੈਂ ਕਹਿੰਦਾ ਰੇਟ ਦੇ ਧਮਾਕੇ ਕਰ ਦੂੰਗਾ ਜੀ। ਮੈਂ ਕਹਿੰਦਾ ਵੀਡੀਓ ਤੋਂ ਫੋਕਸ ਕਰ ਲਓ ਇੱਕ ਵਾਰੀ। ਆ ਲਓ ਜੀ, ਨੈਕਸਟ ਵੈਰਾਈਟੀ ਆ ਗਈ ਜੀ ਆਪਣੀ ਡਿਜ਼ਾਈਨਰ ਸੂਟ।
ਠੀਕ ਹੈ ਜੀ।
ਆ ਲਓ ਜੀ, ਪਾਰਟੀ ਵੇਅਰ ਰਹਿਣਾ ਸੂਟ। ਆ ਲਓ ਜੀ, ਆ ਲਓ ਜੀ, ਸਾਰਾ ਪਾਰਟੀ ਵੇਅਰ ਸੂਟ ਹੈ ਜੀ। ਮੁਡਾਲ ਬੇਸ ਦੇ ਉੱਤੇ ਡਿਜੀਟਲ ਸੂਟ ਰਹੇਗਾ। ਆ ਚੈੱਕ ਕਰੋ ਜੀ ਡਿਜ਼ਾਈਨਰ ਸੂਟ। ਲਓ ਵੀਰ ਜੀ, ਗਲਾ ਚੈੱਕ ਕਰਾ ਦਿਓ, ਬਾਜੂ ਵੀ ਨਾਲ ਆਣਗੇ, ਬੈਕ ਵੀ ਨਾਲ ਹੈ ਜੀ।
ਬੈਕ ਦਾ ਪੱਲਾ ਵੀ ਨਾਲ।
ਆ ਚੈੱਕ ਕਰੋ ਜੀ, ਬੈਕ ਵੀ ਸੇਮ ਫਰੰਟ ਵਾਲੀ ਰਹੇਗੀ ਜੀ। ਔਰ ਕਲਰ ਮਿਲਣਗੇ ਤੇ ਸੋਲੋ ਜੀ।
ਕਿਆ ਬਾਤ, ਸੋਲੋ ਕਲਰ।
ਆ ਲਓ ਜੀ, ਸੋਲੋ ਕਲਰ ਜਿੰਨੇ ਮਰਜ਼ੀ ਲੈ ਲਓ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ। ਮੈਂ ਕਹਿੰਦਾ ਹਜ਼ਾਰਾਂ ਹੀ ਪੀਸ ਦੇ ਦੂੰਗਾ, ਕੁਆਂਟੀਟੀ ਜਿੰਨੀ ਮਰਜ਼ੀ ਲਓ। ਰੇਟ ਦਾ ਰਹਿਣਾ ਧਮਾਕਾ। 795 ਵਾਲੀ ਵੈਰਾਈਟੀ ਆਪਾਂ ਦੇਣੀ ਹੈ ਤੁਹਾਨੂੰ ਅੱਜ 585 ਰੁਪਏ ਦੇ ਵਿੱਚ।
ਲਓ ਜੀ, 585 ਰੁਪਏ ਜੀ।
ਇਸ ਤਰ੍ਹਾਂ ਦੇ ਫੋਟੋ ਵਾਲੇ ਆਰਟੀਕਲ ਨੇ ਸਾਰੇ, ਰੇਟ ਦੇ ਹੋਣੇ ਵੱਡੇ ਵੱਡੇ ਫਾਇਦੇ। ਇੱਕ ਵਾਰੀ ਆ ਜਾਓ ਐਸਕੇ ਤੇ, ਆ ਜਾਓ ਜੀ। ਲਓ ਜੀ, ਦੂਸਰਾ ਆਰਟੀਕਲ ਵੀ ਆਪਣਾ ਆਏਗਾ ਜੀ ਮੁਡਾਲ ਬੇਸ ਦੇ ਉੱਤੇ, ਸਾਰਾ ਡਿਜੀਟਲ ਹੋਇਆ ਪ੍ਰਿੰਟ, ਹੈਂਡ ਵਰਕ ਦਾ ਕੰਮ ਕਰਾਤਾ ਜੀ ਨਾਲ। ਔਰ ਦੁਪੱਟੇ ਰਹਿਣੇ ਇਹਦੇ ਡਿਜ਼ਾਈਨਰ, ਬਾਜੂ ਵੀ ਨਾਲ ਮਿਲਣਗੇ ਪ੍ਰਿੰਟ ਹੋਏ। ਆ ਲਓ ਜੀ, ਦੁਪੱਟਾ ਚੈੱਕ ਕਰਾਓ ਵੀਰ ਜੀ, ਕਿੰਨਾ ਸੋਹਣਾ ਡਿਜੀਟਲ ਪ੍ਰਿੰਟ ਆ ਸਾਰਾ।
ਲਓ ਜੀ, ਦੁਪੱਟਾ ਵੀ ਬਹੁਤ ਖੂਬਸੂਰਤ ਆ।
ਸਾਰੇ ਡਿਜ਼ਾਈਨਰ ਪੀਸ ਨੇ ਜੀ। ਕਲਰ ਚੈੱਕ ਕਰਾਓ ਕਿੰਨੇ ਸੋਹਣੇ, ਚਾਰ ਰੰਗਾਂ ਦੀ ਫੈਮਿਲੀ ਆ, ਚਾਰੋਂ ਕਲਰ ਸੁਪਰ ਹਿੱਟ ਆ।
ਹਾਂਜੀ।
ਇਸ ਤੋਂ ਇਲਾਵਾ ਵੀ ਡਿਜ਼ਾਈਨਿੰਗ ਫੁੱਲ ਬਟਾ ਫੁੱਲ ਦੇ ਦੂੰਗਾ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ।
ਹਾਂਜੀ।
ਰੇਟ ਇਹਦਾ ਵੀ ਰਹਿਣਾ ਸਿਰਫ 585 ਰੁਪਏ।
ਲਓ ਜੀ, 585।
795 ਵਿਕ ਰਿਹਾ ਜੀ ਮਾਰਕੀਟ ਦੇ ਵਿੱਚ, ਆਪਾਂ ਨੇ ਰੇਟ ਦੇਣਾ ਸਿਰਫ 585 ਰੁਪਏ।
ਲਓ ਜੀ।
ਬਹੁਤ ਹੀ ਸੋਹਣੀ ਵੈਰਾਈਟੀ ਆ ਚੁੱਕੀ ਆ। ਆ ਲਓ ਜੀ, ਨੈਕਸਟ ਵੈਰਾਈਟੀ ਆ ਗਈ ਜੀ ਆਪਣੀ ਮਸਲੀਨ ਬੇਸ ਦੇ ਉੱਤੇ।
ਹਾਂਜੀ।
ਆਲ ਓਵਰ ਰਹਿਣਾ ਸੂਟ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਜੀ। ਚੈੱਕ ਕਰਾ ਦਿਓ ਗਲੇ ਦੇ ਉੱਤੇ।
ਲਓ ਜੀ, ਕੀ ਬਾਤ ਆ।
ਹੈਵੀ ਵਰਕ ਰਹਿਣਾ ਗਲੇ ਦੇ ਉੱਤੇ। ਔਰ ਦੁਪੱਟਾ ਚੈੱਕ ਕਰਾਓ ਜੀ, ਪਿਓਰ ਚਨੌਨ ਦਾ ਦੁਪੱਟਾ ਰਹਿਣਾ। ਆ ਲਓ ਜੀ, ਟੂ ਸਾਈਡ ਵਰਕ ਦੇ ਨਾਲ।
ਟੂ ਸਾਈਡ ਵਰਕ, ਪਿਓਰ ਚਨੌਨ ਦਾ ਦੁਪੱਟਾ ਜੀ, ਦੇਖੋ ਜੀ ਕਿੰਨਾ ਪਿਆਰਾ।
ਔਰ ਕਲਰ ਮਿਲਣਗੇ ਚਾਰ, ਚਾਰੋਂ ਰੰਗ ਸੁਪਰ ਹਿੱਟ ਹੈ ਜੀ। ਕਲਰ ਚੈੱਕ ਕਰਾਓ ਕਿੰਨੇ ਸੋਹਣੇ ਆ।
ਹਾਂਜੀ।
ਆ ਲਓ ਜੀ, ਚਾਰ ਰੰਗਾਂ ਦੀ ਫੈਮਿਲੀ, ਰੇਟ ਰਹਿਣਾ ਸਿਰਫ 365 ਰੁਪਏ।
ਲਓ ਜੀ, 365 ਰੁਪਏ ਚ ਲੈ ਜਾਓ ਵੀਰ ਜੀ, ਕਿੰਨਾ ਸੋਹਣੇ ਕਲਰ ਆ।
ਮੈਂ ਕਹਿੰਦਾ ਜੀ ਚੈਲੰਜ ਵਾਲੇ ਰੇਟ ਰਹਿਣੇ ਆਪਣੇ, ਚੈਲੰਜ ਵਾਲੇ। ਵੀਡੀਓ ਤੇ ਫੋਕਸ ਕਰ ਲਿਓ। ਨੈਕਸਟ ਵੈਰਾਈਟੀ ਆ ਗਈ ਜੀ ਆਪਣਾ ਪਾਕਿਸਤਾਨੀ ਸੂਟ।
ਕੀ ਬਾਤ ਆ, ਪਾਕਿਸਤਾਨੀ।
ਲਓ ਜੀ, ਪਾਕਿਸਤਾਨੀ ਸੂਟ ਹੈ, ਬੈਕ ਫਰੰਟ ਬਾਜੂ ਸੇਮ ਰਹੇਗਾ ਜੀ। ਆਹ ਫਰੰਟ ਆ ਗਿਆ ਵੀਰ ਜੀ ਔਰ ਆਹ ਬੈਕ ਹੈ ਜੀ।
ਲਓ ਜੀ। ਹਾਂਜੀ। ਲਓ ਜੀ, ਬੈਕ ਵੀ ਇਦਾਂ ਹੀ ਆ।
ਮਸਲੀਨ ਦਾ ਬੇਸ ਰਹੇਗਾ, ਓਰੀਜਨਲ ਮਸਲੀਨ ਦਾ ਜੀ। ਗਾਰੰਟੀ ਵਾਲੇ ਸੂਟ ਰਹਿਣਗੇ। ਆ ਚੈੱਕ ਕਰੋ, ਮੈਚਿੰਗ ਰਹਿਣੀ ਹੈ ਬੋਟਮ ਇਹਦੀ 3 ਮੀਟਰ ਦੀ।
ਮੋਡਾਲ ਦੀ ਬਾਟਮ ਆ ਜੀ।
ਆ ਲਓ ਜੀ, ਦੁਪੱਟਾ ਵੀ ਰਹੇਗਾ ਡਿਜ਼ਾਈਨਰ ਪੱਟੀ ਵਾਲਾ ਜੀ।
ਲਓ ਜੀ,
ਆ ਲਓ ਜੀ, ਔਰ ਕਲਰ ਮਿਲਣਗੇ ਬਹੁਤ ਸ਼ਾਨਦਾਰ, ਚਾਰ ਰੰਗ ਦਿਖਾਊਂਗਾ ਜੀ।
ਚਾਰੋਂ ਰੰਗ ਓਕੇ।
ਡਿਜ਼ਾਈਨ ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ 15 ਤੋਂ 20 ਡਿਜ਼ਾਈਨ ਦੇ ਦੂੰਗਾ। ਰੇਟ ਦਾ ਰਹਿਣਾ ਧਮਾਕਾ, 695, 795 ਵਿਕ ਰਿਹਾ ਮਾਰਕੀਟ ਦੇ ਵਿੱਚ।
ਹਾਂਜੀ।
ਆਪਾਂ ਨੇ ਰੇਟ ਦੇਣਾ ਸਿਰਫ 450 ਰੁਪਏ ਦੇ ਵਿੱਚ।
ਲਓ ਜੀ, 450 ਚ ਲੈ ਜਾਓ, ਕਿੰਨੀ ਪਿਆਰੀ ਡਿਜ਼ਾਈਨਿੰਗ ਆ।
ਮੈਂ ਕਹਿੰਦਾ ਜੀ ਨੰਬਰ 1 ਵੈਰਾਈਟੀ ਦਿਖਾਊਂਗਾ ਸਾਰੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਜੀ, ਨਜ਼ਾਰਾ ਆ ਜਾਏਗਾ ਵੀਡੀਓ ਦੇਖਣ ਦਾ।
ਲਓ ਜੀ, ਨੈਕਸਟ ਡਿਜ਼ਾਈਨ।
ਨੈਕਸਟ ਵੈਰਾਈਟੀ ਆਪਣੀ ਚੈੱਕ ਕਰੋ ਜੀ।
ਫੋਟੋ ਵਾਲੀ ਡਿਜ਼ਾਈਨ।
ਆ ਲਓ ਜੀ, ਔਰਗੈਂਜਾ ਬੇਸ ਦੇ ਉੱਤੇ ਸਾਰਾ ਡਿਜ਼ਾਈਨਰ ਸੂਟ ਹੈ ਜੀ, ਪੂਰਾ ਫਰੰਟ ਹੈਵੀ ਫੋਟੋ ਵਾਲੇ ਪੀਸ ਰਹਿਣੇ ਇਸ ਤਰ੍ਹਾਂ ਦੇ। ਹੈਂਡ ਵਰਕ ਤੇ ਦੇਖੋ ਗਲਾ ਕਿੰਨਾ ਸੋਹਣਾ ਗਲਾ ਤਿਆਰ ਹੋਇਆ ਜੀ। ਟੋਟਲੀ ਹੈਂਡ ਵਰਕ ਹੈ, ਪੂਰਾ ਫਰੰਟ ਹੈ ਜੀ। ਔਰ ਦੁਪੱਟਾ ਚੈੱਕ ਕਰਾਓ, ਕਰਾਚੀ ਵਰਕ ਦਾ ਦੁਪੱਟਾ ਰਹੇਗਾ ਔਰਗੈਂਜੇ ਦਾ।
ਔਰਗੰਜਾ, ਔਰਗੰਜਾ।
ਔਰ ਕਲਰ ਮਿਲਣਗੇ ਚਾਰ, ਚਾਰੋਂ ਰੰਗ ਸੁਪਰ ਹਿੱਟ। ਚੈੱਕ ਕਰਾਓ ਵੀਰ ਜੀ ਕਲਰ।
ਲਓ ਜੀ।
ਇਸ ਤੋਂ ਇਲਾਵਾ ਵੀ ਤੁਹਾਨੂੰ ਡਿਜ਼ਾਈਨਿੰਗ ਤੇ ਕੁਆਂਟੀਟੀ ਫੁੱਲ ਬਟਾ ਫੁੱਲ ਦੇ ਦੂੰਗਾ। ਰੇਟ ਸਿਰਫ 695 ਰੁਪਏ।
ਹਾਂਜੀ। ਬਸ 695 ਜੀ।
995, 1095 ਵਿਕ ਰਿਹਾ ਮਾਰਕੀਟ ਦੇ ਵਿੱਚ, ਰੇਟ ਲੈ ਜਾਓ ਸਿਰਫ 695 ਰੁਪਏ।
ਲਓ ਜੀ, ਲੈ ਜਾਓ 695।
ਆ ਲਓ ਜੀ, ਇਸ ਤਰ੍ਹਾਂ ਦਾ ਫੋਟੋ ਵਾਲਾ ਆਰਟੀਕਲ ਹੈ ਸੇਮ। ਲਓ ਜੀ, ਨੈਕਸਟ ਆਰਟੀਕਲ ਆਏਗਾ ਜੀ ਆਪਣਾ ਚਨੌਨ ਸ਼ਿਫੋਨ ਤੇ, ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ।
ਅੱਛਾ ਜੀ।
ਬਿਲਕੁਲ ਜੀ। ਔਰ ਦੁਪੱਟਾ ਰਹਿਣਾ ਚਨੌਨ ਦਾ ਜੀ, ਮੋਤੀ ਵਾਲਾ ਦੁਪੱਟਾ ਰਹੇਗਾ ਜੀ।
ਮੋਤੀ ਵਾਲਾ।
ਆ ਚੈੱਕ ਕਰੋ ਜੀ, ਮੋਤੀ ਵਾਲਾ ਦੁਪੱਟਾ, ਟੂ ਸਾਈਡ ਵਰਕ ਮੋਤੀ।
ਹਾਂਜੀ।
ਔਰ ਕਲਰ ਮਿਲਨੇ ਇਸ ਤਰ੍ਹਾਂ ਦੇ ਚਾਰ, ਚਾਰੋਂ ਰੰਗ ਸੁਪਰ ਹਿੱਟ।
ਲਓ ਜੀ, ਚਾਰ ਕਲਰ ਆ।
ਆ ਲਓ ਜੀ, ਚੈੱਕ ਕਰਾਓ ਕਲਰ ਕਿੰਨੇ ਸੋਹਣੇ ਆ, ਚਾਰੋਂ ਰੰਗ ਸੁਪਰ ਹਿੱਟ। ਰੇਟ ਦਾ ਧਮਾਕਾ, ਰੇਟ ਦੇਣਾ ਆਪਾਂ ਨੇ ਸਿਰਫ 665 ਰੁਪਏ ਜੀ।
ਲਓ ਜੀ,
ਨੈਕਸਟ ਆਰਟੀਕਲ ਆਪਣਾ ਚੈੱਕ ਕਰੋ ਜੀ, ਵਿਸਕੋਸ ਜੋਰਜੱਟ ਦੇ ਉੱਤੇ, ਪਿਓਰ ਜੋਰਜੱਟ ਦੇ ਉੱਤੇ ਟੋਟਲੀ ਹੈਂਡ ਵਰਕ ਦਾ ਕੰਮ ਰਹਿਣਾ ਵੀਰ ਜੀ, ਪੂਰਾ ਫਰੰਟ ਹੈਵੀ।
ਕੀ ਬਾਤ ਆ, ਵਿਸਕੋਸ। ਹਾਂਜੀ।
ਗਲਾ ਚੈੱਕ ਕਰਾ ਦਿਓ, ਘੇਰਾ ਚੈੱਕ ਕਰਾ ਦਿਓ, ਟੋਟਲੀ ਹੈਂਡ ਵਰਕ ਦਾ ਕੰਮ ਰਹੇਗਾ ਜੀ।
ਲਓ ਜੀ, ਘੇਰਾ ਵੀ ਬਹੁਤ ਸ਼ਾਨਦਾਰ ਬਣਿਆ ਹੋਇਆ, ਪਿਓਰ ਹੈਂਡ ਵਰਕ ਦਾ ਕੰਮ।
ਆ ਲਓ ਜੀ, ਔਰ ਦੁਪੱਟਾ ਰਹੇਗਾ ਬਹੁਤ ਹੀ ਸ਼ਾਨਦਾਰ, ਸੇਮ ਫੈਬਰਿਕ ਦਾ ਜੋਰਜੱਟ ਦਾ ਦੁਪੱਟਾ ਰਹੇਗਾ ਔਰ ਉੱਤੇ ਵੀ ਹੈਂਡ ਵਰਕ ਆਪਾਂ ਨੇ ਕਰਵਾਇਆ ਜੀ।
ਲਓ ਜੀ।
Two side work, totally hand work ਦਾ ਕੰਮ। 1195, 1295 ਮਾਰਕੀਟ ਦਾ ਰੇਟ। ਵੀਰ ਜੀ ਮੈਂ ਕਹਿੰਦਾ ਕੁਆਂਟੀਟੀ ਹਜ਼ਾਰਾਂ ਹੀ ਦੇ ਦੂੰਗਾ ਪੀਸ, ਹਜ਼ਾਰਾਂ ਇੱਕ ਪੀਸ ਲੈ ਜਾਓ।
ਹਾਂਜੀ।
ਆ ਲਓ, ਸਪੈਸ਼ਲ ਕਰਵਾ ਚੌਥ ਦੇ ਆਪਾਂ ਨੇ ਪੀਸ ਤਿਆਰ ਕਰਵਾਇਆ ਜੀ। ਰੇਟ ਦੇਣਾ ਸਿਰਫ ਆਪਾਂ ਨੇ 1095 ਰੁਪਏ।
ਲਓ ਜੀ, 1095 ਚ ਲੈ ਜਾਓ।
ਮੈਂ ਕਹਿੰਦਾ ਜੀ ਫੁੱਲ ਵੱਡਾ ਫੁੱਲ ਵੈਰਾਈਟੀ ਦਊਂਗਾ। ਰੇਟ ਦੇ ਆਪਾਂ ਨੇ ਕਰਨੇ ਵੱਡੇ ਵੱਡੇ ਧਮਾਕੇ, ਨਜ਼ਾਰੇ ਲਿਆ ਦਾਂਗੇ।
ਹਾਂਜੀ।
ਵੈਰਾਈਟੀ ਚੈੱਕ ਕਰੀ ਚੱਲੋ ਬਸ।
ਲਓ ਜੀ, ਨੈਕਸਟ ਜੀ।
ਲਓ ਜੀ, ਨੈਕਸਟ ਆਰਟੀਕਲ ਚੈੱਕ ਕਰੋ ਜੀ ਆਪਣਾ ਮਸਲੀਨ ਦੇ ਉੱਤੇ, ਵੀ ਨੈਕ ਦਾ ਡਿਜ਼ਾਈਨ ਆਊਗਾ ਜੀ, ਬਹੁਤ ਹੀ ਸੋਹਣਾ।
ਲਓ ਜੀ,
ਆ ਲਓ ਜੀ, ਆ ਲਓ ਜੀ,
ਸਾਰਾ ਹੈਂਡ ਵਰਕ ਦਾ ਪੀਸ।
ਹੈਂਡ ਵਰਕ ਦਾ ਕੰਮ ਰਹੇਗਾ। ਆ ਚੈੱਕ ਕਰੋ ਜੀ, ਵੀ ਨੈਕ ਦਾ ਡਿਜ਼ਾਈਨ ਹੈ ਜੀ, ਪੂਰਾ ਹੈਵੀ ਜਿਹੜਾ ਗਲੇ ਦਾ ਡਿਜ਼ਾਈਨ ਹੈ ਜੀ, ਸਲੋਕਸੀ ਵਰਕ ਦਾ ਨਾਲ। ਆ ਚੈੱਕ ਕਰੋ ਵੀਰ ਜੀ, ਪੂਰਾ ਸਟਾਈਲ ਬਣਿਆ ਹੋਇਆ। ਘੇਰੇ ਦਾ ਵੀ ਕੰਮ ਦੇਖੋ, ਥ੍ਰੈਡ ਵਰਕ ਦਾ ਵੀ ਕੰਮ ਨਾਲ ਆਏਗਾ।
ਓਕੇ ਜੀ।
ਪਿਓਰ ਮਸਲੀਨ ਦੇ ਉੱਤੇ ਔਰ ਦੁਪੱਟਾ ਵੀ ਰਹਿਣਾ ਪਿਓਰ ਮਸਲੀਨ ਦਾ, ਟੂ ਸਾਈਡ ਵਰਕ।
ਲਓ ਜੀ, ਕੱਟ ਵਰਕ ਦੁਪੱਟਾ।
ਆ ਚੈੱਕ ਕਰੋ, 2.5 ਮੀਟਰ ਦੀ ਲੈਂਥ ਹੋਊਗੀ ਦੁਪੱਟੇ ਦੀ। ਬਹੁਤ ਹੀ ਸੋਹਣਾ ਕੰਮ ਔਰ ਕਲਰ ਮਿਲਣਗੇ ਚਾਰ, ਚਾਰੋਂ ਰੰਗ ਸੁਪਰ ਹਿੱਟ। ਲਓ ਜੀ,
ਲਓ ਜੀ, ਚਾਰੇ ਰੰਗ ਕਮਾਲ ਦੇ ਆ ਜੀ।
850, 950 ਮਾਰਕੀਟ ਦਾ ਰੇਟ, ਐਸਕੇ ਦਾ ਰੇਟ ਰਹਿਣਾ ਸਿਰਫ 750 ਰੁਪਏ।
ਹਾਂਜੀ, ਲਓ ਜੀ, 750 ਰੁਪਏ ਐਸਕੇ ਦਾ ਰੇਟ ਆ।
ਵੱਡੇ ਵੱਡੇ ਫਾਇਦੇ ਕਰਨੇ ਤੁਹਾਡੇ ਭਰਾ ਨੇ। ਵੈਰਾਈਟੀ ਚੈੱਕ ਕਰੀ ਚੱਲੋ, ਮੈਂ ਕਹਿੰਦਾ ਨਜ਼ਾਰੇ ਲਿਆ ਦਾਂਗੇ। ਆ ਲਓ ਜੀ, ਰੇਟ ਦੇ ਹੋਣੇ ਆ ਵੱਡੇ ਵੱਡੇ ਫਾਇਦੇ, ਚੈਲੰਜ ਵਾਲੇ ਰੇਟ ਰਹਿਣਗੇ।
ਲਓ ਜੀ,
ਨੈਕਸਟ ਵੈਰਾਈਟੀ ਆ ਗਈ ਜੀ ਆਪਣੀ। ਆ ਲਓ ਜੀ, ਚਿਕਨ ਦਾ ਬੇਸ ਰਹੇਗਾ ਸਾਰਾ ਜੀ, ਪੂਰਾ ਫਰੰਟ ਹੈਵੀ ਔਰ ਦੁਪੱਟਾ ਚੈੱਕ ਕਰੋ ਵੀਰ ਜੀ, ਡਿਜ਼ਾਈਨਰ ਦੁਪੱਟਾ, ਸਾਰਾ ਡਿਜੀਟਲ ਆਏਗਾ ਦੁਪੱਟਾ, ਕਰਾਚੀ ਵਰਕ, ਇਸ ਤਰ੍ਹਾਂ ਦੇ ਸੇਮ ਫੋਟੋ ਵਾਲੀ ਡਿਜ਼ਾਈਨਿੰਗ।
ਹਾਂਜੀ, ਕੀ ਬਾਤ ਆ। ਆਹ ਦੇਖੋ, ਸੇਮ ਫੋਟੋ ਵਾਲੀ ਡਿਜ਼ਾਈਨਿੰਗ।
ਔਰ ਕਲਰ ਮੈਂ ਕਹਾ ਵੀਰ ਜੀ, ਕਲਰ ਚੈੱਕ ਕਰੋ, ਕਿਆ ਸੋਹਣੇ ਕਲਰ ਨੇ। ਆ ਲਓ ਜੀ, ਕਲਰ ਦੇਖ ਕੇ ਰੂਹ ਖੁਸ਼ ਹੁੰਦੀ ਹੈ ਵੀਰ ਜੀ, ਰੇਟ ਦਾ ਵੀ ਸੁਣ ਕੇ ਰੂਹ ਖੁਸ਼ ਹੋ ਜੂਗੀ।
ਹਾਂਜੀ ਜੀ,
ਰੇਟ ਰਹਿਣਾ ਸਿਰਫ 650 ਰੁਪਏ।
ਲਓ ਜੀ, 650 ਚ ਲੈ ਜਾਓ, ਕਿੰਨਾ ਸੋਹਣਾ ਡਿਜ਼ਾਈਨ ਆ।
ਲਓ ਜੀ, ਬਹੁਤ ਸੋਹਣੀ ਵੈਰਾਈਟੀ ਆਈ ਆ। ਆ ਲਓ, ਵੈਰਾਈਟੀ ਚੈੱਕ ਕਰੀ ਚੱਲੋ।
ਲਓ ਜੀ, ਸੇਮ ਫੋਟੋ ਵਾਲੀ ਡਿਜ਼ਾਈਨਿੰਗ,
ਲਓ ਜੀ, ਨੈਕਸਟ ਆਰਟੀਕਲ ਆਏਗਾ ਜੀ ਆਪਣਾ ਸ਼ਿਮਰ ਬੇਸ ਦੇ ਉੱਤੇ, ਬਹੁਤ ਹੀ ਸੋਹਣਾ ਬੇਸ। ਆ ਲਓ ਵੀਰ ਜੀ, ਚੈੱਕ ਕਰੋ, ਗਲਾ ਚੈੱਕ ਕਰੋ ਵੀਰ ਜੀ, ਸਾਰਾ ਗੋਟਾ ਪੱਤੀ ਦਾ ਕੰਮ ਹੈ, ਪਫ ਦਾ ਕੰਮ, ਮਿਰਰ ਵਰਕ ਦਾ ਕੰਮ ਹੈ ਜੀ।
ਸੇਮ ਡਿਟੋ ਫੋਟੋ ਆ।
ਸੇਮ ਫੋਟੋ ਵਾਲਾ ਆਰਟੀਕਲ ਔਰ ਦੁਪੱਟਾ ਵੀ ਸੇਮ ਵਿਸਕੋਸ ਔਰਗੈਂਜੇ ਦਾ ਦੁਪੱਟਾ ਜੀ।
ਕੀ ਬਾਤ ਆ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਆ,
ਆ ਲਓ ਜੀ, ਦੁਪੱਟਾ ਚੈੱਕ ਕਰੋ ਵੀਰ ਜੀ, 2.5 ਮੀਟਰ ਦੀ ਲੈਂਥ ਹੋਊਗੀ ਦੁਪੱਟੇ ਦੀ, ਗੋਟਾ ਪੱਤੀ ਦਾ ਦੁਪੱਟਾ, ਡਿਜ਼ਾਈਨਰ ਦੁਪੱਟਾ ਜੀ।
ਸਾਰਾ ਗੋਟਾ ਪੱਤੀ ਦਾ ਕੰਮ।
ਔਰ ਕਲਰ ਬਹੁਤ ਸ਼ਾਨਦਾਰ ਨੇ ਜੀ। ਆ ਲਓ, 1295, 1395 ਵਿਕ ਰਿਹਾ ਮਾਰਕੀਟ ਦੇ ਵਿੱਚ ਵੀਰ ਜੀ। ਕਲਰ ਚੈੱਕ ਕਰਾਓ, ਕਿੰਨੇ ਸੋਹਣੇ ਕਲਰ ਆ, ਇੰਗਲਿਸ਼ ਕਲਰ। ਰੇਟ ਦਾ ਧਮਾਕਾ, ਰੇਟ ਆਪਾਂ ਨੇ ਲਾ ਕੇ ਦੇਣਾ ਸਿਰਫ 995 ਰੁਪਏ, ਸਿਰਫ 995।
995 ਰੁਪਏ ਚ ਕਰੋ ਜੀ ਸਾਈਡ ਤੇ।
ਸਕਰੀਨਸ਼ਾਟ ਲਈ ਜਾਓ, ਵੈਰਾਈਟੀ ਆਪਣੀ ਸਿਲੈਕਟ ਕਰਕੇ ਦਿੱਤੇ ਹੋਏ ਨੰਬਰਾਂ ਤੇ ਭੇਜੋ, ਮਾਲ ਬੁੱਕ ਕਰਵਾ ਲਓ ਜੀ। ਇਹ ਮਾਲ ਬਹੁਤ ਸੋਹਣੇ ਮਾਲ ਨੇ ਜੀ। ਲਓ ਜੀ, ਨੈਕਸਟ ਆਰਟੀਕਲ ਹੈਗਾ ਜੀ ਆਪਣਾ ਵਿਸਕੋਸ ਔਰਗੈਂਜਾ ਦੇ ਉੱਤੇ, ਹੈਂਡ ਵਰਕ ਦਾ ਕੰਮ ਰਹੇਗਾ ਜੀ, ਪੂਰਾ ਫਰੰਟ ਹੈਵੀ, ਛੜੀ ਵਾਲਾ ਡਿਜ਼ਾਈਨ ਔਰ ਬੋਟਮ ਵੀ ਵਰਕ ਆਏਗੀ ਆਪਣੀ।
ਲਓ ਜੀ, ਵਿਸਕੋਸ ਔਰਗੈਂਜਾ, ਬਾਟਮ ਹੀ ਵਰਕ,
3 ਮੀਟਰ ਦੀ ਆਪਾਂ ਨੇ ਲਵਾਤੀ ਜੀ ਬੋਟਮ ਔਰ ਬੋਟਮ ਤੇ ਵੀ ਆਏਗਾ ਵਰਕ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਸੋਹਣਾ ਵਿਸਕੋਸ ਔਰਗੈਂਜਾ ਦੁਪੱਟਾ, ਗੋਟਾ ਪੱਤੀ ਵਾਲਾ। ਆ ਲਓ ਜੀ, ਲਓ ਜੀ, ਕਲਰ ਚੈੱਕ ਕਰਾਓ, ਕਲਰ ਕਿੰਨੇ ਸੋਹਣੇ ਆ।
895।
ਚਾਰ ਰੰਗਾਂ ਦੀ ਫੈਮਿਲੀ। ਇਸ ਤੋਂ ਇਲਾਵਾ ਵੀ ਤੁਹਾਨੂੰ ਡਿਜ਼ਾਈਨਿੰਗ ਬਹੁਤ ਸਾਰੀ ਦੇ ਦੂੰਗਾ। ਰੇਟ ਦਾ ਰਹਿਣਾ ਧਮਾਕਾ 995, 1095 ਰੇਟ। ਮੈਂ ਕਹਿੰਦਾ ਜੀ ਰੇਟ ਧਿਆਨ ਨਾਲ ਸੁਣਨਾ। ਆ ਲਓ ਜੀ, ਇੱਕ ਡਿਜ਼ਾਈਨ ਹੋਰ ਚੈੱਕ ਕਰੋ, ਦੋ ਡਿਜ਼ਾਈਨ ਦਿਖਾਵਾਂਗੇ ਕਿਉਂਕਿ ਜ਼ਿਆਦਾ ਡਿਜ਼ਾਈਨ ਦੇਖਣ ਵਾਸਤੇ ਕਰਨੀ ਪੈਣੀ ਹੈ ਵੀਡੀਓ ਕਾਲ ਜੀ। ਆ ਲਓ ਜੀ, ਦਿੱਤੇ ਹੋਏ ਨੰਬਰਾਂ ਤੇ।
ਦਿੱਤੇ ਹੋਏ ਨੰਬਰਾਂ ਤੇ ਜੀ।
ਆ ਲਓ ਜੀ, ਬੁਟੀਕ ਦਾ ਡਿਜ਼ਾਈਨ ਜੀ। ਔਰ ਬੋਟਮ ਸਾਰੀਆਂ ਵਰਕ ਵਾਲੀਆਂ ਮਿਲਣਗੀਆਂ, ਦੁਪੱਟੇ ਵੀ ਤੁਹਾਨੂੰ ਵਰਕ ਵਾਲੇ ਮਿਲਣਗੇ, ਕਈਆਂ ਦੇ ਗੋਟਾ ਪੱਤੀ ਵਾਲੇ ਮਿਲਣਗੇ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਵੀਰ ਜੀ, ਕਿੰਨਾ ਸੋਹਣਾ ਦੁਪੱਟਾ। ਆ ਲਓ ਜੀ, ਇਸ ਤਰ੍ਹਾਂ ਦਾ ਥ੍ਰੈਡ ਵਰਕ ਦਾ ਦੁਪੱਟਾ ਰਹੇਗਾ, ਪੂਰਾ ਜਾਲ ਦੁਪੱਟਾ। ਔਰ ਕਲਰ ਦੇਖੋ ਵੀਰ ਜੀ, ਕਿੰਨੇ ਸੋਹਣੇ ਕਲਰ ਨੇ। ਇਸ ਤੋਂ ਇਲਾਵਾ ਵੀ ਤੁਹਾਨੂੰ ਮੈਂ 20 ਤੋਂ 25 ਡਿਜ਼ਾਈਨ ਦੇ ਦੂੰਗਾ ਜੀ। ਰੇਟ ਦਾ ਧਮਾਕਾ ਰਹਿਣਾ 995, 1095 ਮਾਰਕੀਟ ਵਿਕ ਰਿਹਾ ਮਾਲ ਇਹ।
ਹਾਂਜੀ।
ਆਪਾਂ ਨੇ ਆਪਣਾ ਮਾਲ ਤਿਆਰ ਕਰਵਾਇਆ, ਰੇਟ ਦੇਣਾ ਆਪਾਂ ਨੇ ਸਿਰਫ 895 ਰੁਪਏ।
ਲਓ ਜੀ, 895 ਚ ਲੈ ਜਾਓ। ਦੋ ਡਿਜ਼ਾਈਨ ਦਿਖਾਣੇ ਆ ਵੀਰ ਜੀ।
895। ਲਓ ਜੀ, ਅਗਲੀ ਵੈਰਾਈਟੀ ਦਿਖਾਓ ਵੀਰ ਜੀ, ਕਿੰਨੀ ਸੋਹਣੀ ਵੈਰਾਈਟੀ ਹੈ।
ਲਓ ਜੀ, ਨੈਕਸਟ।
ਲਓ, ਨੈਕਸਟ ਆਰਟੀਕਲ ਆਏਗਾ ਜੀ ਆਪਣਾ ਪਰੰਪਰਾ ਦੇ ਉੱਤੇ, ਬਹੁਤ ਹੀ ਪਿਆਰਾ ਬੇਸ। ਆ ਲਓ ਜੀ, ਡਿਜ਼ਾਈਨਰ ਪੀਸ। ਗਲਾ ਚੈੱਕ ਕਰੋ ਵੀਰ ਜੀ, ਕਿੰਨਾ ਸੋਹਣਾ ਗਲਾ ਬਣਿਆ ਹੋਇਆ, ਸਲੌਕਸੀ ਵਰਕ ਦਾ ਕੰਮ, ਧਾਗੇ ਵਰਕ ਦਾ ਕੰਮ ਜੀ। ਔਰ ਸਟਾਈਲ ਚੈੱਕ ਕਰਾ ਦਿਓ, ਘੇਰਾ ਚੈੱਕ ਕਰਾ ਦਿਓ ਵੀਰ ਜੀ, ਕਿੰਨਾ ਸੋਹਣਾ ਬਣਿਆ ਹੋਇਆ।
ਆ ਲਓ, ਦੁਪੱਟਾ ਚੈੱਕ ਕਰਾਓ ਜੀ, ਆ ਲਓ।
ਔਰ ਦੁਪੱਟਾ ਆ ਲਓ ਜੀ, ਦੁਪੱਟਾ ਚੈੱਕ ਕਰਾਓ ਵੀਰ ਜੀ, ਕਿੰਨਾ ਸੋਹਣਾ। ਟੂ ਸਾਈਡ ਰਹੇਗਾ ਦੁਪੱਟੇ ਦੇ ਇਸ ਤਰ੍ਹਾਂ ਦਾ ਵਰਕ। ਆ ਲਓ ਜੀ,
ਬਹੁਤ ਪਿਆਰਾ ਵਰਕ ਆ।
ਆ ਲਓ ਜੀ, ਕਲਰ ਚੈੱਕ ਕਰੋ ਵੀਰ ਜੀ, ਕਿੰਨੇ ਸੋਹਣੇ ਆ।
ਚਾਰ ਕਲਰ ਆ ਜੀ, ਲਓ।
ਚਾਰੋਂ ਕਲਰ ਸੁਪਰ। ਆ ਲਓ ਜੀ, ਰੇਟ ਰਹਿਣਾ ਸਿਰਫ 750 ਰੁਪਏ।
ਹਾਂਜੀ। ਲਓ ਜੀ, 750 ਚ ਲੈ ਜਾਓ, ਕਿੰਨਾ ਸੋਹਣਾ ਡਿਜ਼ਾਈਨ ਆ ਵੀਰ ਜੀ।
ਲਓ, ਨੈਕਸਟ ਆਰਟੀਕਲ ਹੈਗਾ ਜੀ ਆਪਣਾ, ਬਹੁਤ ਹੀ ਪਿਆਰਾ ਬੇਸ, ਬਚਿੱਤਰਾ ਬੇਸ, ਆਲ ਓਵਰ ਰਹਿਣਾ ਸੂਟ। ਆ ਲਓ ਜੀ, ਪੂਰਾ ਫਰੰਟ ਰਹਿਣਾ ਹੈਵੀ ਜੀ।
ਹਾਂਜੀ।
ਨੀਚੇ ਆਪਾਂ ਨੇ ਲੇਜ਼ਰ ਕਟਿੰਗ ਦਾ ਕੰਮ ਕਰਵਾਇਆ ਜੀ, ਬਹੁਤ ਹੀ ਪਿਆਰਾ, ਪੂਰਾ ਫਰੰਟ ਹੈਵੀ ਰਹਿਣਾ।
ਕੀ ਬਾਤ ਆ। ਹਾਂਜੀ।
ਔਰ ਦੁਪੱਟਾ ਚੈੱਕ ਕਰਾਓ ਵੀਰ ਜੀ, ਕਿੰਨਾ ਸੋਹਣਾ, ਸੇਮ ਫੈਬਰਿਕ ਦਾ ਦੁਪੱਟਾ ਰਹੇਗਾ।
ਬਹੁਤ ਪਿਆਰਾ ਦੁਪੱਟਾ, ਕੱਟ ਵਰਕ ਦੁਪੱਟਾ।
ਆ ਲਓ ਜੀ, ਦੁਪੱਟਾ ਵੀ ਚੈੱਕ ਕਰਾ ਦਿਓ ਵੀਰ ਜੀ, ਕਿੰਨਾ ਸੋਹਣਾ ਦੁਪੱਟਾ, ਪੂਰਾ ਹੈਵੀ ਵਰਕ ਦੁਪੱਟੇ ਤੇ ਰਹਿਣਾ। ਔਰ ਕਲਰ ਮਿਲਨੇ ਇਸ ਤਰ੍ਹਾਂ ਦੇ ਚਾਰ, ਚਾਰੋਂ ਰੰਗ ਸੁਪਰ ਹਿੱਟ।
ਹਾਂਜੀ।
ਆ ਲਓ ਜੀ,
ਕੀ ਬਾਤ ਆ,
ਰੇਟ ਦਾ ਧਮਾਕਾ ਜੀ, ਨਾ 995 ਨਾ 1095 ਜੀ, ਆਪਾਂ ਨੇ ਰੇਟ ਦੇਣਾ ਸਿਰਫ 885 ਰੁਪਏ ਦੇ ਵਿੱਚ। ਡਿਜ਼ਾਈਨਿੰਗ ਚੈੱਕ ਕਰ ਲਓ ਵੀਰ ਜੀ, ਕੱਟ ਵਰਕ ਦਾ ਡਿਜ਼ਾਈਨ ਰਹੂਗਾ, ਪੂਰਾ ਹੈਵੀ ਵਰਕ, ਜਿੰਨੇ ਮਰਜ਼ੀ ਪੈਸੇ ਕਮਾ ਲਓ। ਆ ਲਓ ਜੀ, ਲਓ ਜੀ, ਨੈਕਸਟ ਆਰਟੀਕਲ ਹੈਗਾ ਜੀ ਆਪਣਾ ਗਲਾਸ ਸਿਲਕ ਦੇ ਉੱਤੇ, ਬਹੁਤ ਹੀ ਪਿਆਰਾ ਬੇਸ। ਆ ਲਓ ਜੀ, ਪੂਰਾ ਫਰੰਟ ਹੈਵੀ ਰਹਿਣਾ ਵੀ। ਆ ਲਓ ਜੀ, ਇਸ ਤਰ੍ਹਾਂ ਦਾ ਫੋਟੋ ਵਾਲਾ ਪੀਸ ਮਿਲੇਗਾ ਵੀਰ ਜੀ, ਪੂਰਾ ਫਰੰਟ ਹੈਵੀ ਰਹਿਣਾ। ਔਰ ਬਾਟਮ ਦੇ ਵੀ ਆਪਾਂ ਨੇ ਕਰਵਾਤਾ ਜੀ ਵਰਕ, 3 ਮੀਟਰ ਦੀ ਰਹਿਣੀ ਹੈ ਬਾਟਮ ਪਿਓਰ ਸਿਲਕ ਦੀ। ਔਰ ਦੁਪੱਟਾ ਚੈੱਕ ਕਰਾਓ ਵੀਰ ਜੀ, ਸੇਮ ਫੈਬਰਿਕ ਦਾ ਦੁਪੱਟਾ ਰਹਿਣਾ, ਪੂਰਾ ਫਰੰਟ ਹੈਵੀ, 2.5 ਮੀਟਰ ਦੀ ਲੈਂਥ ਹੋਊਗੀ ਦੁਪੱਟੇ ਦੀ। ਕਲਰ ਮਿਲ ਆ ਦੇਖੋ, ਚਾਰੋਂ ਰੰਗ ਸੁਪਰ ਹਿੱਟ ਹੈ ਜੀ। ਕਲਰ ਚੈੱਕ ਕਰਾਓ ਵੀਰ ਜੀ, ਕਿੰਨੇ ਸੋਹਣੇ ਆ। ਚਾਰ ਰੰਗਾਂ ਦੀ ਫੈਮਿਲੀ ਹੈ ਜੀ। ਰੇਟ ਰਹਿਣਾ ਸਿਰਫ 1595 ਰੁਪਏ।
ਕੀ ਬਾਤ ਹੈ।
ਬਹੁਤ ਹੀ ਸੋਹਣੀ ਵੈਰਾਈਟੀ, ਰੇਟ ਰਹਿਣਾ ਸਿਰਫ 1595 ਰੁਪਏ। ਇੱਕ ਇੱਕ ਡਿਜ਼ਾਈਨ ਦਿਖਾਊਂਗਾ, ਜਿੰਨੇ ਵੀ ਤੁਹਾਨੂੰ ਡਿਜ਼ਾਈਨਿੰਗ ਦਿਖਾ ਰਹੇ ਹਾਂ ਜੀ, ਸਭ 'ਚ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ, ਕੁਆਂਟੀਟੀ ਸਭ 'ਚ ਮਿਲ ਜੂਗੀ। ਆ ਲਓ ਜੀ, ਨੈਕਸਟ ਆਰਟੀਕਲ ਆਏਗਾ ਜੀ ਆਪਣਾ ਗਲਾਸ ਔਰਗੈਂਜਾ ਦੇ ਉੱਤੇ, ਟੋਟਲੀ ਹੈਂਡ ਵਰਕ ਦਾ ਕੰਮ ਰਹਿਣਾ ਜੀ, ਮੋਤੀ ਵਾਲਾ ਕੰਮ ਆ ਚੈੱਕ ਕਰਾਓ ਜੀ, ਟੋਟਲੀ ਦਬਕੇ ਦਾ ਕੰਮ ਹੋਇਆ ਵਾ ਨਾਲ।
ਆ ਲਓ, ਕੀ ਬਾਤ, ਸਾਰਾ ਮੋਤੀ ਵਰਕ ਆ ਦੇਖੋ।
ਸੇਮ ਫੋਟੋ ਵਾਲਾ ਆਰਟੀਕਲ ਆ ਲਓ ਜੀ।
ਆ ਲਓ ਬਾਟਮ।
ਪਿਓਰ ਸਿਲਕ ਦੀ ਰਹਿਣੀ ਹੈ ਬਾਟਮ 3 ਮੀਟਰ ਦੀ ਔਰ ਦੁਪੱਟਾ ਆਏਗਾ ਇਹਦੇ ਨਾਲ ਵਿਸਕੋਸ ਔਰਗੈਂਜੇ ਦਾ ਸੇਮ। ਔਰ ਕਲਰ ਮਿਲਨੇ ਬਹੁਤ ਹੀ ਸ਼ਾਨਦਾਰ। ਕਲਰ ਚੈੱਕ ਕਰੋ ਵੀਰ ਜੀ, ਕਿੰਨੇ ਸੋਹਣੇ ਆ। ਚਾਰ ਰੰਗਾਂ ਦੀ ਫੈਮਿਲੀ। ਆ ਲਓ ਜੀ, ਚਾਰੋਂ ਰੰਗ ਸੁਪਰ ਹਿੱਟ।
11।
ਰੇਟ ਦਾ ਧਮਾਕਾ ਜੀ, 1395, 1495 ਮਾਰਕੀਟ ਦਾ ਰੇਟ।
ਹਾਂਜੀ,
ਐਸਕੇ ਦਾ ਰੇਟ ਰਹਿਣਾ ਸਿਰਫ 1195 ਰੁਪਏ।
ਕੀ ਬਾਤ ਆ ਜੀ, 1195 ਚ ਲੈ ਜਾਓ, ਕਿੰਨਾ ਪਿਆਰਾ ਡਿਜ਼ਾਈਨ ਆ।
ਲਓ ਜੀ, ਚਾਰੋਂ ਰੰਗ ਸੁਪਰ ਹਿੱਟ।
ਥੱਲੇ ਵੀ ਚਲੇ ਗਏ ਗਰਮੀ ਕਰਕੇ।
ਲਓ ਜੀ, ਨੈਕਸਟ ਆਰਟੀਕਲ ਹੈਗਾ ਜੀ ਆਪਣਾ ਵਿਸਕੋਸ ਔਰਗੈਂਜਾ ਦੇ ਉੱਤੇ, ਸਾਰਾ ਡਿਜੀਟਲ ਹੋਇਆ ਪ੍ਰਿੰਟ, ਨਾਲ ਹੈਂਡ ਵਰਕ ਦਾ ਕੰਮ ਕਰਵਾਇਆ ਜੀ। ਚੈੱਕ ਕਰਾਓ ਜੀ, ਕਿੰਨਾ ਸੋਹਣਾ ਕੰਮ ਹੈ। ਗਲਾ ਚੈੱਕ ਕਰਾਓ, ਪਰਲ ਵਰਕ ਦਾ ਕੰਮ ਹੈ ਜੀ, ਨਾਲ ਜਰੀ ਵਰਕ ਦਾ ਕੰਮ।
ਬਹੁਤ ਪਿਆਰਾ ਕੰਮ ਹੋਇਆ ਜੀ, ਸਾਰਾ ਮੋਤੀਆਂ ਦਾ
ਬਾਜੂ ਵੀ ਵੀਰ ਜੀ ਚੈੱਕ ਕਰਾ ਦਿਓ, ਬਾਜੂ ਵੀ ਪ੍ਰਿੰਟ ਕਰਵਾਏ ਆਪਾਂ ਨੇ। ਔਰ ਬਾਟਮ ਰਹਿਣੀ ਆ ਪਿਓਰ ਸਿਲਕ ਦੀ 3 ਮੀਟਰ ਦੀ, ਦੁਪੱਟਾ ਵਿਸਕੋਸ ਔਰਗੈਂਜਾ ਦਾ ਰਹਿਣਾ ਜੀ, ਸਾਰਾ ਡਿਜੀਟਲ ਪ੍ਰਿੰਟ।
ਸੇਮ ਪ੍ਰਿੰਟਡ।
ਆ ਲਓ ਜੀ, 2.5 ਮੀਟਰ ਦੀ ਲੈਂਥ ਆਊਗੀ ਦੁਪੱਟੇ ਦੀ ਔਰ ਫੋਰ ਸਾਈਡ ਲੈਸ ਨਾਲ ਲਵਾਈ ਹੈ ਜੀ। ਕਲਰ ਚੈੱਕ ਕਰੋ ਜੀ, ਕਿੰਨੇ ਸੋਹਣੇ ਆ।
ਹਾਂਜੀ
ਚਾਰ ਰੰਗਾਂ ਦੀ ਫੈਮਿਲੀ। ਰੇਟ ਦਾ ਰਹਿਣਾ ਧਮਾਕਾ ਜੀ, 2495, 2595 ਰੇਟ ਮਾਰਕੀਟ ਦਾ।
ਹਾਂਜੀ,
ਆਪਾਂ ਨੇ ਰੇਟ ਦੇਣਾ ਸਿਰਫ 1950 ਰੁਪਏ ਜੀ। ਲਓ ਜੀ, ਆਰਟੀਕਲ ਚੈੱਕ ਕਰ ਲਓ, 1695, 1795 ਮਾਰਕੀਟ ਦਾ ਰੇਟ, ਐਸਕੇ ਦਾ ਰੇਟ ਰਹਿਣਾ ਸਿਰਫ 1450 ਰੁਪਏ ਜੀ, ਸਿਰਫ 1450 ਰੁਪਏ ਜੀ।
ਲਓ ਜੀ, 1450 ਚ ਲੈ ਜਾਓ, ਕਿੰਨਾ ਪਿਆਰਾ ਡਿਜ਼ਾਈਨ ਹੈ।
ਆਰਟੀਕਲ ਚੈੱਕ ਕਰ ਲਓ, ਮੈਂ ਕਹਿੰਦਾ ਸਕਰੀਨਸ਼ਾਟ ਲਈ ਚੱਲੋ ਜੀ, ਦਿੱਤੇ ਹੋਏ ਨੰਬਰਾਂ ਤੇ ਭੇਜੋ, ਆਪਣੀ ਵੈਰਾਈਟੀ ਸਿਲੈਕਟ ਕਰਾ ਲਓ ਜੀ। ਲਓ ਜੀ, ਨੈਕਸਟ ਆਰਟੀਕਲ ਹੈਗਾ ਜੀ ਆਪਣਾ ਗਲਾਸ ਔਰਗੈਂਜਾ ਦੇ ਉੱਤੇ, ਘੇਰੇ ਦਾ ਡਿਜ਼ਾਈਨ ਰਹਿਣਾ ਜੀ, ਸਾਰਾ ਦਰੋਜੀ ਦਾ ਕੰਮ ਹੈ ਜੀ, ਗੱਠ ਦਾ ਕੰਮ ਹੈ ਜੀ। ਚੈੱਕ ਕਰਾਓ ਜੀ, ਨੋਟ ਵਰਕ ਦਾ ਕੰਮ ਨਾਲ। ਔਰ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਜੀ ਪਿਓਰ ਚਨੌਨ ਦਾ ਜੀ। ਆ ਲਓ ਜੀ,
ਪਿਓਰ ਚਿਨੌਨ ਦਾ ਦੁਪੱਟਾ ਜੀ।
ਟੂ ਸਾਈਡ ਰਹੇਗਾ ਵਰਕ ਔਰ ਫੋਰ ਸਾਈਡ ਨਾਲ ਜੀ ਲੈਸ। ਔਰ ਕਲਰ ਮਿਲਣਗੇ ਚਾਰ, ਚਾਰੋਂ ਰੰਗ ਸੁਪਰ ਹਿੱਟ ਹੈ ਜੀ। ਕਲਰ ਚੈੱਕ ਕਰੋ ਜੀ, ਕਿੰਨੇ ਸੋਹਣੇ ਕਲਰ ਨੇ, ਚਾਰੋਂ ਰੰਗ ਸੁਪਰ ਹਿੱਟ। ਇਹ ਵੀ ਰੇਟ 1750, 1850 ਮਾਰਕੀਟ 'ਚ ਵਿਕ ਰਿਹਾ, ਆਪਾਂ ਨੇ ਰੇਟ ਦੇਣਾ ਸਿਰਫ 1550 ਰੁਪਏ।
ਹਾਂਜੀ, 1550 ਜੀ।
ਵੱਡੇ ਵੱਡੇ ਫਾਇਦੇ ਕਰਨੇ ਆ ਐਸਕੇ ਵਾਲਿਆਂ ਨੇ।
ਲਓ ਜੀ, 1550 ਚ ਲੈ ਜਾਓ।
ਹਲੋ, ਵੀਡੀਓ ਰਹਿਣੀ ਆ ਸਾਰੀ ਹੋਲਸੇਲ ਦੀ, ਮਾਲ ਮਿਲਣਾ set by set, single piece ਕੋਈ ਨਹੀਂ ਮਿਲਣਾ ਜੀ।
ਲਓ ਜੀ,
ਲੋ ਜੀ, ਨੈਕਸਟ ਵੈਰਾਈਟੀ ਆਪਣੀ ਚੈੱਕ ਕਰੋ ਜੀ, ਖੀਨ ਖਾਬ ਦੇ ਉੱਤੇ ਡਿਮਾਂਡੀ ਬੇਸ ਹੈ ਜੀ ਪੂਰਾ।
ਕੀ ਬਾਤ ਆ ਜੀ,
ਆ ਚੈੱਕ ਕਰੋ ਜੀ, ਹੈਂਡ ਵਰਕ ਦਾ ਕੰਮ ਹੈ ਜੀ।
ਸਾਰਾ ਹੈਂਡ ਵਰਕ ਟੋਟਲੀ
ਹਾਥੀ ਘੋੜਾ ਪਾਲਕੀ, ਜੈ ਕਨਈਆ ਲਾਲ ਕੀ, ਸੇਮ ਡਿਜ਼ਾਈਨ ਆਪਾਂ ਨੇ ਤਿਆਰ ਕਰਵਾ ਜੀ। ਪਿਓਰ ਸਿਲਕ ਦੀ ਰਹਿਣੀ ਹੈ ਬਾਟਮ ਔਰ ਦੁਪੱਟਾ ਚੈੱਕ ਕਰਾਓ ਜੀ, ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਪੂਰਾ ਹੈਵੀ ਵਰਕ, ਫੋਰ ਸਾਈਡ ਲੈਸ ਆਏਗੀ ਨਾਲ ਪ੍ਰੋਪਰ, ਬਹੁਤ ਵਧੀਆ।
ਪਿਓਰ ਚਿਨੌਨ ਦਾ ਦੁਪੱਟਾ।
ਚਾਰ ਮਿਲਣਗੇ ਕਲਰ, ਇਸ ਤੋਂ ਇਲਾਵਾ ਵੀ ਤੁਹਾਨੂੰ ਡਿਜ਼ਾਈਨਿੰਗ ਬਹੁਤ ਸਾਰੀ ਮਿਲ ਜਾਏਗੀ। ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ ਜੀ। 1895, 1995 ਮਾਰਕੀਟ ਦਾ ਰੇਟ, ਐਸਕੇ ਦਾ ਰੇਟ ਰਹਿਣਾ ਸਿਰਫ 1595 ਰੁਪਏ।
ਹਾਂਜੀ, ਲਓ ਜੀ, 1595।
ਵੱਡੇ ਵੱਡੇ ਫਾਇਦੇ ਕਰਨੇ ਅੱਜ।
ਲਓ ਜੀ,
ਲਓ ਜੀ, ਵਿਆਹ ਸ਼ਾਦੀਆਂ ਦਾ ਸੀਜ਼ਨ ਹੋ ਗਿਆ ਸਟਾਰਟ, ਬਹੁਤ ਹੀ ਸੋਹਣੀ ਵੈਰਾਈਟੀ ਆਈ ਹੈ ਜੀ। ਲਓ ਜੀ, ਸੇਮ ਆਰਟੀਕਲ ਆਪਣਾ ਵਿਸਕੋਸ ਗਲਾਸ ਔਰਗੰਜਾ ਦੇ ਉੱਤੇ ਟੋਟਲੀ ਹੈਂਡ ਵਰਕ ਦਾ ਕੰਮ ਰਹੇਗਾ ਜੀ, ਪੂਰਾ ਫਰੰਟ ਹੈਵੀ।
ਹੈਵੀ ਹੈ ਜੀ ਪੂਰਾ।
ਔਰ ਪਿਓਰ ਸਿਲਕ ਦੀ ਰਹਿਣੀ ਹੈ ਬਾਟਮ। ਬਾਟਮ ਦੇ ਵੀ ਆਪਾਂ ਨੇ ਕਰਵਾਇਆ ਜੀ ਵਰਕ, ਬਾਟਮ ਦੇ ਵੀ ਆਪਾਂ ਨੇ ਵਰਕ ਕਰਵਾ ਦਿੱਤੀ।
ਦੇਖੋ ਬਾਟਮ ਤੇ ਕਿੰਨਾ
ਪਿਓਰ ਸਿਲਕ ਦੀ ਰਹਿਣੀ ਹੈ ਬਾਟਮ 3 ਮੀਟਰ ਦੀ। ਔਰ ਦੁਪੱਟਾ ਚੈੱਕ ਕਰਾਓ ਵੀਰ ਜੀ, ਵਿਸਕੋਸ ਔਰਗੰਜਾ ਦਾ ਦੁਪੱਟਾ ਰਹੇਗਾ, ਪੂਰਾ ਹੈਵੀ ਦੁਪੱਟਾ ਜੀ, ਟੂ ਸਾਈਡ ਵਰਕ, ਫੋਰ ਸਾਈਡ ਲੈਸ ਦੇ ਨਾਲ।
ਹਾਂਜੀ, 8 ਕਲਰ।
ਮੈਂ ਕਹਿੰਦਾ ਜੀ ਕਲਰ ਚੈੱਕ ਕਰਾਓ, ਕਲਰ ਕਿੰਨੇ ਸੋਹਣੇ ਆ, ਚਾਰੋਂ ਰੰਗ ਸੁਪਰ ਹਿੱਟ ਆ ਜੀ।
ਆ ਲਓ ਜੀ,
ਹਲੋ ਕਲਰ ਚੈੱਕ ਕਰਾਓ ਜੀ, 8 ਰੰਗਾਂ ਦੀ ਫੈਮਿਲੀ ਆ ਜੀ। ਕਲਰ ਚੈੱਕ ਕਰਾਓ, ਨਵੇਂ ਨਵੇਂ ਕਲਰ, ਸੇਮ ਫੋਟੋ ਵਾਲਾ ਆਰਟੀਕਲ ਚੈੱਕ ਕਰਾਓ ਵੀਰ ਜੀ।
ਸੇਮ ਫੋਟੋ ਵਾਲੀ ਡਿਜ਼ਾਈਨਿੰਗ ਆ।
1595, 1695 ਰੇਟ ਮਾਰਕੀਟ ਦਾ।
ਹਾਂਜੀ, ਕਰ ਦੋ ਫਾਇਦੇ ਮਾਲਕੋ।
ਕੀ ਰੇਟ ਦੇ ਦਈਏ ਬੋਲੋ ਜੀ? ਕਰ ਦਈਏ ਫਾਇਦੇ 1375 ਰੁਪਏ ਚ ਲੈ ਜਾਓ।
ਹਾਂਜੀ ਹਾਂ, ਲਓ ਜੀ, 1375 ਚ ਲੈ ਜਾਓ, 8 ਰੰਗਾਂ ਦੀ ਡਿਜ਼ਾਈਨਿੰਗ।
ਮੈਂ ਕਿਹਾ 1375 ਚ ਲੈ ਜਾਓ ਜੀ। ਆ ਲਓ ਜੀ, ਡਿਜ਼ਾਈਨਿੰਗ ਇੱਕ ਤੋਂ ਇੱਕ ਡਿਜ਼ਾਈਨਿੰਗ ਆਪਾਂ ਨੇ ਤਿਆਰ ਕਰਵਾਈ ਹੈ ਜੀ। ਲਓ ਜੀ, ਇੱਕ ਆਰਟੀਕਲ ਆਪਣਾ ਚੈੱਕ ਕਰੋ ਜੀ, ਪਿਓਰ ਸਿਲਕ ਦੇ ਉੱਤੇ ਨੈਚੁਰਲ ਰਹਿਣਾ ਬੇਸ, ਪੂਰਾ ਫਰੰਟ ਹੈਵੀ।
ਹਾਂਜੀ,
ਕੰਮ ਚੈੱਕ ਕਰ ਲਓ ਵੀਰ ਜੀ, ਕਿੰਨਾ ਸੋਹਣਾ ਕੰਮ ਹੋਇਆ।
ਬਹੁਤ ਪਿਆਰਾ ਕੰਮ ਆ ਜੀ।
ਆ ਲਓ ਜੀ, ਬਾਜੂ ਚੈੱਕ ਕਰਾਓ ਵੀਰ ਜੀ, ਕਿੰਨੇ ਸੋਹਣੇ ਆ।
ਸਲਵਾਰ ਵੀ ਲਓ,
ਮੈਂ ਕਹਿੰਦਾ ਬਾਜੂ ਵੀ ਹੈਵੀ ਰਹਿਣੇ ਆ ਔਰ ਬਾਟਮ ਵੀ ਹੈਵੀ ਰਹਿਣੀ ਹੈ ਜੀ। ਪੂਰਾ ਫਰੰਟ ਹੈਵੀ ਹੈ, ਬਰੀਕੀ ਕੰਮ ਹੈ ਜੀ, ਨਾਲ ਟੋਟਲੀ ਹੈਂਡ ਵਰਕ ਦਾ ਕੰਮ ਰਹੇਗਾ। ਔਰ ਦੁਪੱਟਾ ਚੈੱਕ ਕਰਾਓ ਵੀਰ ਜੀ, ਕਿੰਨਾ ਸੋਹਣਾ, ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਇੰਨਾ ਭਾਰੀ ਦੁਪੱਟਾ ਚੈੱਕ ਕਰਾਓ ਵੀਰ ਜੀ, ਟੂ ਸਾਈਡ ਵਰਕ।
ਕੀ ਬਾਤ। ਹਾਂਜੀ,
ਔਰ ਲੈਸ ਵੀ ਚੈੱਕ ਕਰਾਓ ਵੀਰ ਜੀ, ਮੋਤੀਆਂ ਵਾਲੀ ਲੈਸ ਲਵਾਈ ਆਪਾਂ ਨੇ ਪਿਓਰ, ਬਹੁਤ ਹੀ ਵਧੀਆ ਲੈਸ। ਔਰ ਕਲਰ ਚੈੱਕ ਕਰਾਓ ਵੀਰ ਜੀ, ਕਿੰਨੇ ਸੋਹਣੇ ਆ, ਚਾਰ ਰੰਗਾਂ ਦੀ ਫੈਮਿਲੀ।
ਲਓ ਜੀ। ਹਾਂਜੀ, ਰੇਟ ਤਾਂ ਦੱਸੋ ਭਾਜੀ।
ਚੈੱਕ ਕਰਾਓ ਵੀਰ ਜੀ, ਰੇਟ ਵੀ ਦੱਸਦੇ ਆ। ਮੈਂ ਕਹਿੰਦਾ 2695, 2795 ਮਾਰਕੀਟ 'ਚ ਵਿਕ ਰਿਹਾ ਜੀ, ਆਪਾਂ ਨੇ ਰੇਟ ਦੇਣਾ ਸਿਰਫ 2095 ਰੁਪਏ 'ਚ।
ਅੱਛਾ ਜੀ, 2095 ਜੀ।
ਪਿਓਰ ਨੈਚੁਰਲ ਦਾ ਬੇਸ ਰਹੇਗਾ ਜੀ, all over suit, totally hand work ਦਾ ਕੰਮ, ਪੂਰੇ ਹੈਵੀ ਪੀਸ, ਸਿਰਫ 2095 ਰੁਪਏ 'ਚ।
ਹਾਂਜੀ, ਲਓ ਜੀ, ਲੈ ਜਾਓ 2095 ਚ ਆ ਜਾਓ।
ਵੱਡੇ ਵੱਡੇ ਫਾਇਦੇ ਕਰਨੇ ਆ ਜੀ ਅੱਜ, ਕਹਿਤਾ ਨਾ ਤਾਂ ਕਹਿਤਾ। ਲਓ ਜੀ, ਇੱਕ ਇੱਕ ਡਿਜ਼ਾਈਨ ਚੈੱਕ ਕਰ ਲਓ ਵੀਰ ਜੀ, ਪਿਓਰ ਨੈਚੁਰਲ ਦੇ ਉੱਤੇ ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ।
ਲਓ ਜੀ, ਫਿਰ ਬਾਜੂ ਵੀ ਵਰਕਾਂ ਜੀ ਨਾਲ ਦੇਖੋ।
ਬਾਜੂ ਵੀ ਚੈੱਕ ਕਰਾ ਦਿਓ ਵਰਕ, ਬਾਜੂ ਵੀਰ ਜੀ ਚੈੱਕ ਕਰਾ ਦਿਓ ਕਿੰਨੇ ਸੋਹਣੇ ਆ। ਔਰ ਬਾਟਮ ਦੇ ਵੀ ਆਪਾਂ ਨੇ ਕਰਵਾਤਾ ਜੀ ਵਰਕ।
ਲਓ ਜੀ, ਬਾਟਮ ਤੇ ਵੀ ਆ ਗਿਆ ਵਰਕ।
ਲਓ ਜੀ, ਬਾਜੂ ਵੀ ਵਰਕ ਔਰ ਬਾਟਮ ਵੀ ਵਰਕ ਆ ਜੀ, ਪੂਰਾ ਫਰੰਟ ਹੈਵੀ ਰਹਿਣਾ। ਦੁਪੱਟਾ ਚੈੱਕ ਕਰਾਓ ਵੀਰ ਜੀ, ਕਿੰਨਾ ਸੋਹਣਾ ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਪੂਰਾ ਹੈਵੀ ਦੁਪੱਟਾ।
ਲਓ ਜੀ, ਦੁਪੱਟਾ ਹੀ ਵਰਕ, 5 ਕਲਰ।
ਕਲਰ ਚੈੱਕ ਕਰਾਓ ਵੀਰ ਜੀ, ਕਿੰਨੇ ਸੋਹਣੇ ਆ, ਪੰਜ ਰੰਗਾਂ ਦੀ ਫੈਮਿਲੀ ਚੈੱਕ ਕਰਾ ਦਿਓ ਵੀਰ ਜੀ, ਕਿੰਨੇ ਸੋਹਣੇ ਕਲਰ ਹੈ।
ਲਓ ਜੀ, 5 ਕਲਰ।
ਰੇਟ ਦਾ ਧਮਾਕਾ 2295, 2395 ਮਾਰਕੀਟ ਦਾ ਰੇਟ, ਐਸਕੇ ਦਾ ਰੇਟ ਰਹਿਣਾ ਸਿਰਫ 1950 ਰੁਪਏ।
ਹਾਂਜੀ, ਲਓ ਜੀ, 1950 ਚ ਲੈ ਜਾਓ, 5 ਰੰਗਾਂ ਦੀ ਫੈਮਿਲੀ ਆ।
ਮੈਂ ਕਹਿੰਦਾ ਛੇਤੀ ਛੇਤੀ ਆ ਜਾਓ, SK textile Morinda, main Ludhiana highway, opposite Raj Mahal palace. ਵੀਰ ਜੀ ਘੜੀਆਂ ਨਿਗਾਹ ਚੈੱਕ ਕਰ ਲਓ।
ਲਓ ਜੀ,
ਮੈਂ ਕਹਿੰਦਾ ਫੈਂਡੀ ਦਾ ਬੇਸ ਰਹਿਣਾ ਜੀ ਨਵਾਂ, ਟੋਟਲੀ ਹੈਂਡ ਵਰਕ ਦਾ ਡਿਜ਼ਾਈਨ ਹੈ ਜੀ, ਸੇਮ ਫੋਟੋ ਵਾਲਾ ਆਰਟੀਕਲ।
ਸੇਮ ਫੋਟੋ ਵਾਲੀ ਡਿਜ਼ਾਈਨਿੰਗ,
ਘੇਰਾ ਚੈੱਕ ਕਰ ਦਿਓ ਔਰ ਬਾਜੂ ਵੀ ਚੈੱਕ ਕਰਾ ਦਿਓ ਵੀ ਕਿੰਨੇ ਸੋਹਣੇ ਬਾਜੂ ਆ।
ਬਾਜੂ ਕਰਾਓ ਚੈੱਕ,
ਬੋਟਮ ਦੇ ਵੀ ਆਪਾਂ ਨੇ ਕਰਵਾਤਾ ਜੀ ਵਰਕ, 3 ਮੀਟਰ ਦੀ ਬੋਟਮ ਰਹਿਣੀ ਹੈ ਪਿਓਰ ਸਿਲਕ ਦੀ।
ਬਾਟਮ ਚੈੱਕ ਕਰਾਓ। ਹਾਂਜੀ,
ਔਰ ਦੁਪੱਟਾ ਦਿਖਾਓ ਵੀਰ ਜੀ, ਕਿੰਨਾ ਸੋਹਣਾ।
ਲਓ ਜੀ, ਦੁਪੱਟਾ ਹੀ ਪਿਓਰ ਚਨੌਨ ਦਾ ਦੁਪੱਟਾ ਲੱਗਿਆ ਹੋਇਆ।
ਲਓ ਜੀ, ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਪੂਰਾ ਹੈਵੀ ਵਰਕ। ਆ ਲਓ ਜੀ, ਔਰ ਕਲਰ ਚੈੱਕ ਕਰਾਓ ਵੀਰ ਜੀ, ਕਿੰਨੇ ਸੋਹਣੇ ਕਲਰ ਨੇ।
ਲਓ ਜੀ।
ਚਾਰ ਰੰਗਾਂ ਦੀ ਫੈਮਿਲੀ ਹੈ। ਮੈਂ ਕਹਿੰਦਾ ਰੇਟ ਧਿਆਨ ਨਾਲ ਸੁਣਨਾ।
ਹਾਂਜੀ।
2295, 2395 ਮਾਰਕੀਟ ਦਾ ਰੇਟ।
ਹਾਂਜੀ।
ਐਸਕੇ ਦਾ ਰੇਟ ਰਹਿਣਾ ਸਿਰਫ 1700 ਰੁਪਏ।
ਲਓ ਜੀ, 1700 ਚ ਲੈ ਜਾਓ।
ਇੱਕ ਵਾਰੀ ਨਜ਼ਰ, ਮੈਂ ਕਹਾਂ ਵੀਰ ਜੀ, ਇੱਕ ਵਾਰੀ ਨਜ਼ਰ ਚੈੱਕ ਕਰਾ ਦਿਓ, ਕਲਰ ਚੈੱਕ ਕਰਾ ਦਿਓ, ਕੱਪੜਾ ਬੇਸ ਚੈੱਕ ਕਰਾ ਦਿਓ ਔਰ ਡਿਜ਼ਾਈਨਿੰਗ ਤੁਸੀਂ ਦੇਖ ਹੀ ਲਈ ਆ। ਰੇਟ ਰਹਿਣਾ ਸਿਰਫ 1750 ਰੁਪਏ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਲੈਣ ਵਾਸਤੇ ਆਣਾ ਕਿੱਥੇ ਪੈਣਾ?
ਹਾਂਜੀ।